ਆਖਰਕਾਰ ਲੰਬੇ ਸਮੇਂ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਐਨਓਸੀ ਦੀ ਜਿਹੜੀ ਹੈ ਕੰਡੀਸ਼ਨ ਜਿਹੜੀ ਹੈ ਖਤਮ ਕਰ ਦਿੱਤੀ ਗਈ ਹੈ। ਇਹ ਐਨਓਸੀ ਦੀ ਕੰਡੀਸ਼ਨ ਖਤਮ ਕਰਨ ਦੇ ਨਾਲ ਬਿਲਡਰ ਭਾਈਚਾਰੇ ਨੂੰ ਕਿੰਨਾ ਕੁ ਫਾਇਦਾ ਹੋਵੇਗਾ, ਕੀ ਉਹ ਖੁਸ਼ੀ ਮਨਾ ਰਹੇ ਨੇ? ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ 'ਚ। ਪੰਜਾਬ ਐਂਡ ਬਿਲਡਰ ਪ੍ਰਾਪਰਟੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਪੰਕਜ ਸੂਦ ਜੀ ਤੇ ਵਾਈਸ ਪ੍ਰਧਾਨ ਨੇ ਰਾਹੁਲ ਮਨਚੰਦਾ ਜੀ। ਉਹ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਕਿਸ ਤਰ੍ਹਾਂ ਲੱਡੂ ਵੰਡ ਕੇ ਜਿਹੜੇ ਨੇ ਖੁਸ਼ੀ ਮਨਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਐਨਓਸੀ ਦੀ ਕੰਡੀਸ਼ਨ ਜਿਹੜੀ ਹੈ ਖਤਮ ਕਰ ਦਿੱਤੀ ਹੈ। Punjab Builder and Property Association Punjab ਦੇ ਪ੍ਰਧਾਨ ਨੇ ਪੰਕਜ ਸੂਦ ਜੀ ਤੇ ਰਾਹੁਲ ਮਨਚੰਦਾ ਜੀ ਜਿਹੜੇ ਨੇ ਵਾਈਸ ਪ੍ਰਧਾਨ ਨੇ। ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਖਰੜ ਦੀਆਂ ਦਿਖਾ ਰਹੇ ਹਾਂ, ਜਿੱਥੇ ਬਿਲਡਰ ਭਾਈਚਾਰੇ ਦੇ ਵਿੱਚ ਐਨਓਸੀ ਨੂੰ ਖਤਮ ਕਰਨ ਦੇ ਲੈ ਕੇ ਜਿਹੜੇ ਹੈ ਕਿੰਨੀ ਖੁਸ਼ੀ ਮਨਾਈ ਜਾ ਰਹੀ ਹੈ। ਲੱਡੂ ਵੰਡ ਕੇ ਜਿਹੜਾ ਨੇ ਸਰਕਾਰ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਇਹ ਖਰੜ ਦੀਆਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਪੰਜਾਬ ਪ੍ਰਧਾਨ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖੋ ਇਹ ਲਾਈਵ ਤਸਵੀਰਾਂ।
ਡੇਵਿਡ ਜੀ ਤੁਹਾਡਾ ਵੀ ਤੇ ਬਤਰਾ ਜੀ ਤੁਹਾਡਾ ਵੀ ਤੇ ਸਾਰੇ ਆਪਣੇ ਪ੍ਰੈਸ ਵਾਲੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਤੇ ਸਾਰੇ ਇਹ ਜਿਹੜੀ ਅੱਜ ਸਾਡੀ ਐਨਓਸੀ ਦੀ ਕੰਡੀਸ਼ਨ ਹਟਣ ਦੀ ਜਿਹੜੀ ਜਿੱਤ ਹੈ, ਇਹ ਜਿੱਤ ਆਪਣੇ ਸਾਰੇ ਪੰਜਾਬ ਦੇ ਬਿਲਡਰ ਔਰ ਡੀਲਰ, ਉਹਨਾਂ ਦੀ ਜੱਦੋ-ਜਹਿਦ, ਉਹਨਾਂ ਦੀ ਮਿਹਨਤ, ਉਹਨਾਂ ਦੀ ਇਹਦੇ ਵਾਸਤੇ ਜਿੰਨੀ ਦੇਰ ਤੋਂ ਅਸੀਂ ਪਿਛਲੇ ਤਿੰਨ ਸਾਲ ਤੋਂ ਲੜਾਈ ਲੜਦੇ ਆ ਰਹੇ ਹਾਂ, ਇਹ ਉਸ ਲੜਾਈ ਦੀ ਜਿੱਤ ਹੈਗੀ ਹੈ। ਤੇ ਇਹਦੇ ਨਾਲ ਨਾਲ ਮੈਂ ਕੁਝ ਡਿਟੇਲਸ ਵੀ ਤੁਹਾਨੂੰ ਦੇਣਾ ਚਾਹੁੰਦਾ ਮੈਂ ਕਿ Punjab Apartment and Property Regulation Act ਉੱਨੀ ਸੌ ਪਚਾਨਵੇਂ, ਜਿਸ ਦੀ ਧਾਰਾ ਵੀਹ ਤੇ ਉਪ ਧਾਰਾ ਚਾਰ ਦੇ ਤਹਿਤ ਇਹ ਇੱਕ ਨਵੀਂ ਰੈਗੂਲੇਸ਼ਨ ਪਾਸ ਹੋਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇੱਕ ਪਾਸ ਕੀਤੀ ਹੈਗੀ ਹੈ, ਜਿਹਦੇ ਵਿੱਚ ਇਹ ਕਿਹਾ ਕਿ ਕਿਸੇ ਵੀ ਵਿਅਕਤੀ ਨੇ ਅਗਰ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਕਿਸੇ ਵੀ ਅਨਅਧਿਕਾਰਿਤ ਕਲੋਨੀ ਦੇ ਵਿੱਚ ਪੰਜ ਸੌ ਵਰਗ ਗਜ ਤੱਕ ਦੇ ਕੋਈ ਵੀ ਪਲਾਟ ਦੀ ਰਜਿਸਟਰੀ ਕਰਾਈ ਹੋਈ ਸੀ ਜਾਂ ਉਹਨੇ ਕੋਈ G P A, general power of attorney attorney ਲਿੱਤੀ ਹੋਈ ਸੀਗੀ ਜਾਂ ਉਹਨੇ ਕੋਈ ਬਿਆਨਾ ਕੀਤਾ ਹੋਇਆ ਸੀਗਾ ਜਾਂ ਹੋਰ ਵੀ ਕੋਈ ਡਾਕੂਮੈਂਟ ਜਿਹੜਾ ਇਹ ਪ੍ਰੂਵ ਕਰ ਦੇਵੇ ਕਿ ਇਹ ਪ੍ਰਾਪਰਟੀ ਜਿਹੜੀ ਹੈਗੀ ਹੈ ਇਕੱਤੀ ਜੁਲਾਈ, ਇਹ ਡੇਟ ਪਲੀਜ਼ ਸਾਰੇ ਮੇਰੇ ਵੀਰ ਜਿਹੜੇ ਵੀ ਪ੍ਰਾਪਰਟੀ ਦਾ ਕੰਮ ਕਰਦੇ ਹੈਗੇ ਆ ਜਾਂ ਕੋਈ ਆਮ ਕਸਟਮਰ ਵੀ ਜਿਹਨੇ ਆਪਣੀ ਪ੍ਰਾਪਰਟੀ ਵੇਚਣ ਜਿਹਨੂੰ ਦਿੱਕਤ ਆ ਰਹੀ ਸੀ, ਐਨਓਸੀ ਦੀ ਕੰਡੀਸ਼ਨ ਹੋਣ ਕਰਕੇ ਉਹ ਆਪਣੀ ਪ੍ਰਾਪਰਟੀ ਦੀ ਵੇਚ ਨਹੀਂ ਪਾ ਰਿਹਾ ਸੀਗਾ, ਤੇ ਇਹ ਡੇਟ ਪਲੀਜ਼ ਆਪਣੇ ਦਿਮਾਗ 'ਚ ਯਾਦ ਕਰ ਲੈਣ ਔਰ ਨਾਲ ਨਾਲ ਜਿਹੜੇ ਮੈਂ ਡਾਕੂਮੈਂਟ ਦੱਸ ਰਿਹਾ ਮੈਂ, ਇਹ ਡਾਕੂਮੈਂਟ ਵੀ ਆਪਣੇ ਕੋਲ ਅੱਛੇ ਤਰੀਕੇ ਨਾਲ ਸਮਝ ਲੈਣ। ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਅਗਰ ਤੁਸੀਂ ਕੋਈ ਵੀ ਪ੍ਰਾਪਰਟੀ ਦੀ ਰਜਿਸਟਰੀ ਕਰਾਈ ਹੋਈ ਸੀਗੀ, ਜੀਪੀਏ ਲਿੱਤੀ ਹੋਈ ਸੀਗੀ, ਕੋਈ ਬਿਆਨਾ ਕੀਤਾ ਹੋਇਆ ਸੀਗਾ ਜਾਂ ਹੋਰ ਕੋਈ ਵੀ ਡਾਕੂਮੈਂਟ ਜਿਹੜੀ ਕਿ ਰਿਕੋਗਨਾਈਜ਼ ਕੀਤਾ ਜਾ ਸਕੇ ਗਵਰਨਮੈਂਟ ਵੱਲੋਂ ਕਿ ਇਹ ਸੇਲ ਪਰਚੇਜ਼ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਹੋਈ ਹੋਈ ਸੀਗੀ, ਉਸ ਦੇ ਵਿੱਚ ਐਨਓਸੀ ਦੀ ਕੰਡੀਸ਼ਨ ਸਰਕਾਰ ਨੇ ਹਟਾ ਦਿੱਤੀ ਹੈ।
ਅੱਜ ਸਰਕਾਰ ਨੇ ਜੋ ਐਲਾਨ ਕੀਤਾ ਹੈ ਜੀ ਵੀ ਐਨਓਸੀ ਦੀ ਕੰਡੀਸ਼ਨ ਹਟਾ ਦਿੱਤੀ ਹੈ, ਬਿਲਡਰ ਭਾਈਚਾਰੇ ਦੇ ਵਿੱਚ ਕਿੰਨੀ ਖੁਸ਼ੀ ਹੈ ਜੀ, ਕੀ ਕਿੰਨਾ ਕੁ ਫਰਕ ਪਵੇਗਾ ਕਾਰੋਬਾਰ ਨੂੰ ਲੈ ਕੇ?
ਦੇਖੋ ਜੀ ਡੇਵਿਡ ਜੀ ਤੇ ਬਤਰਾ ਜੀ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਮੈਂ ਕਿ ਇਹਦੀ ਪੂਰੇ ਅਸੀਂ ਲੱਡੂ ਵੰਡ ਰਹੇ ਹੈਗੇ ਆ ਔਰ ਸਾਰਿਆਂ 'ਚ ਬੜੀ ਖੁਸ਼ੀ ਦੀ ਲਹਿਰ ਹੈ, ਔਰ ਇਹਦੇ ਵਾਸਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ ਕਿ ਜਿਨ੍ਹਾਂ ਨੇ ਇਹ ਕਦਮ ਉਠਾ ਕੇ ਇਸ ਸੈਕਟਰ ਨੂੰ ਬੜੀ ਰਾਹਤ ਦਿੱਤੀ ਹੈ। ਜਿਹੜਾ ਪ੍ਰਾਪਰਟੀ ਦਾ ਸੈਕਟਰ ਹੈ ਜੀ, ਇਹ ਪੂਰੇ ਬਾਜ਼ਾਰ ਦੀ ਇਕਨੋਮੀ ਨੂੰ ਡਰਾਈਵ ਕਰਦਾ ਹੈ। ਚਾਹੇ ਕੋਈ ਦਰਵਾਜ਼ੇ ਵਾਲੇ ਹੈ, ਟਾਈਲ ਵਾਲੇ ਹੈ, ਪੇਂਟ ਵਾਲੇ ਹੈ, ਸੀਮੈਂਟ ਵਾਲੇ ਹੈ, ਹਾਰਡਵੇਅਰ ਵਾਲੇ ਹੈ, ਇੱਟ ਵਾਲੇ ਹੈ, ਮਜ਼ਦੂਰ ਹੈ, ਕਿਸਾਨ ਦੀ ਜ਼ਮੀਨ ਵਿਕਦੀ ਹੈ, ਇਹ ਸਾਰੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਦਾ ਵੈ ਤੇ ਨਾਲੇ ਮਾਰਕੀਟ 'ਚ ਪੈਸਾ ਵੀ ਆਉਂਦਾ ਵੈ, ਕਿਉਂਕਿ ਘਰ ਵਿਕੂਗਾ ਜੀ, ਉਹਦੇ ਨਾਲ ਪੈਸਾ ਮਾਰਕੀਟ 'ਚ ਆਊਗਾ, ਸਰਕਾਰ ਕੋਲ ਰੈਵਨਿਊ ਆਊਗਾ, ਨਕਸ਼ੇ ਪਾਸ ਹੋ ਰਹੇ ਹੋਣਗੇ, ਸਰਕਾਰ ਕੋਲ ਉਹਦੇ ਨਾਲ ਰੈਵਨਿਊ ਆਏਗਾ। ਮੇਰੇ ਖਿਆਲ 'ਚ ਘੱਟ ਤੋਂ ਘੱਟ ਚਾਰ ਸੌ ਤੋਂ ਪੰਜ ਸੌ ਕਰੋੜ ਰੁਪਏ ਸਰਕਾਰ ਕੋਲ ਇਸ ਕਦਮ ਨਾਲ ਆਉਣਾ ਚਾਹੀਦਾ ਵੈ ਪੂਰੇ ਪੰਜਾਬ ਦੇ ਵਿੱਚ।
ਜਿਵੇਂ ਤੁਸੀਂ ਸਮੇਂ ਸਿਰ ਪਹਿਲਾਂ ਸੰਘਰਸ਼ ਕੀਤਾ, ਐਨਓਸੀ ਨਹੀਂ ਮਿਲਦੀ ਸੀ, ਕੰਮ ਕਾਫੀ ਤੁਹਾਡਾ ਡਾਊਨ ਚਲਾ ਗਿਆ ਸੀਗਾ, ਹੁਣ ਕਿੰਨਾ ਕੁ ਫਰਕ ਪਏਗਾ ਤੁਹਾਡੇ ਕੰਮ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਕਸਟਮਰ ਦਾ ਭਰੋਸਾ ਸਾਡੇ ਉੱਪਰ ਦੁਬਾਰਾ ਆਏਗਾ, ਕਿਉਂਕਿ ਕਸਟਮਰ ਜਦੋਂ ਇੱਕ ਐਨਓਸੀ ਦੀ ਕੰਡੀਸ਼ਨ ਹੁੰਦੀ ਸੀ ਤਾਂ ਉਹ ਕਈ ਵਾਰ ਡਾਊਟ ਕਰਦਾ ਸੀ ਕਿ ਸ਼ਾਇਦ ਪ੍ਰਾਪਰਟੀ ਦੇ ਕਾਗਜ਼ਾਂ 'ਚ ਕੋਈ ਕਮੀ ਹੈ ਜਾਂ ਇਹ ਜਿਹੜਾ ਬਿਲਡਰ ਜਾਂ ਡੀਲਰ ਜਿਹੜਾ ਹੈਗਾ ਵੈ ਇਹ ਸਾਨੂੰ ਸਹੀ ਗਾਈਡ ਨਹੀਂ ਕਰ ਪਾ ਰਿਹਾ, ਜਾਂ ਇਹਦੇ ਕਰਕੇ, ਇਹਦੀ ਗਲਤੀ ਕਰਕੇ, ਇਹਦੀ ਕਮੀ ਕਰਕੇ ਰਜਿਸਟਰੀ ਨਹੀਂ ਹੋ ਰਹੀ। ਇਸ ਕਦਮ ਦੇ ਨਾਲ ਸਾਡੇ ਪੂਰੇ ਬਿਲਡਰ ਔਰ ਡੀਲਰਾਂ ਦੇ ਉੱਪਰ ਜਿਹੜੇ ਕਸਟਮਰ ਹੈ ਉਹਨਾਂ ਦਾ ਵਿਸ਼ਵਾਸ ਦੁਬਾਰਾ ਪੈਦਾ ਹੋਏਗਾ ਔਰ ਮੇਰੇ ਖਿਆਲ ਦੇ ਵਿੱਚ ਜਿਹੜਾ ਬਿਜ਼ਨਸ ਹੈ ਘੱਟ ਤੋਂ ਘੱਟ ਡਬਲ ਹੋਣਾ ਚਾਹੀਦਾ ਵਾ ਜੀ। ਸਰਕਾਰ ਦੇ ਕੋਲ ਰੈਵਨਿਊ ਵੀ ਆਏਗਾ ਔਰ ਜਿੰਨੇ ਲੋਕ ਪ੍ਰਾਪਰਟੀ ਦੇ ਕੰਮ ਤੋਂ ਨਿਰਾਸ਼ ਹੁੰਦੇ ਜਾ ਰਹੇ ਸੀਗੇ, ਪੰਜਾਬ ਛੱਡ ਕੇ ਕੋਈ ਹਰਿਆਣਾ ਜਾ ਰਿਹਾ ਸੀ, ਕੋਈ ਹਿਮਾਚਲ ਜਾ ਰਿਹਾ ਸੀ, ਤੇ ਮੈਂ ਸਰਕਾਰ ਦਾ ਧੰਨਵਾਦ ਵੀ ਕਰਦਾ ਮੈਂ ਤੇ ਉਹਨਾਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ ਮੈਂ ਕਿ ਪੰਜਾਬ ਔਰ ਖਾਸ ਕਰ ਜਿਹੜਾ ਆਪਣਾ ਖਰੜ ਮੁਹਾਲੀ ਏਰੀਆ ਵੈ, ਇਹ ਏਰੀਆ ਦੇ ਵਿੱਚ ਬਹੁਤ ਡਿਮਾਂਡ ਹੈ ਪ੍ਰਾਪਰਟੀ ਦੀ, ਬਹੁਤ ਲੋਕ ਇੱਥੇ ਮਾਈਗ੍ਰੇਟ ਕਰਕੇ ਆ ਰਹੇ ਹੈ ਤੇ ਅਸੀਂ ਚਾਹੁੰਦੇ ਕਿ ਉਹ ਲੋਕ ਇੱਥੇ ਹੀ ਪ੍ਰੋਜੈਕਟ ਲਗਾਉਣ। ਪੰਜ ਸੌ ਗਜ ਤੱਕ ਦੀ ਜੀ, ਜਿਵੇਂ ਮੈਂ ਤੁਹਾਨੂੰ ਮੰਨ ਲਓ ਕੋਈ ਅਨਅਧਿਕਾਰਿਤ ਕਲੋਨੀ ਦੇ ਵਿੱਚ ਸੌ ਗਜ, ਡੇਢ ਸੌ ਗਜ, ਦੋ ਸੌ ਗਜ, ਢਾਈ ਸੌ ਗਜ, ਪੰਜ ਸੌ ਗਜ ਤੱਕ ਦੇ ਉਹਨਾਂ ਨੇ ਇਹ ਬੇਸਿਕਲੀ ਸਰਕਾਰ ਨੇ ਇੱਕ ਆਮ ਆਦਮੀ ਨੂੰ ਰਾਹਤ ਦਿੱਤੀ ਹੈ। ਜਿਹਨੇ ਛੋਟਾ ਘਰ ਬਣਾਉਣਾ ਸੀਗਾ, ਉਹਦੇ ਕੋਲ ਪਲਾਟ ਸੀਗਾ, ਉਹਦੀ ਰਜਿਸਟਰੀ ਕਰਾਉਣੀ ਸੀ, ਤਾਂ ਉਹਦੇ ਵਾਸਤੇ ਸਰਕਾਰ ਨੇ ਰਾਹਤ ਦਿੱਤੀ ਹੈ ਤੇ ਅਸੀਂ ਸਰਕਾਰ ਦਾ ਇਸ ਕਦਮ ਲਈ ਧੰਨਵਾਦ ਕਰਦੇ ਹਾਂ।
ਮੈਂ ਸਰ ਸਰਕਾਰ ਦਾ ਧੰਨਵਾਦ ਕਰਨਾ ਚਾਹੂੰਗਾ। ਪਿਛਲੇ ਕੁਝ ਟਾਈਮ ਤੋਂ ਅਸੀਂ ਸਾਲ ਡੇਢ ਸਾਲ ਤੋਂ ਇਹ ਲੜਾਈ ਲੜ ਰਹੇ ਸੀਗੇ ਐਨਓਸੀ ਦੀ ਕੰਡੀਸ਼ਨ ਲਈ। ਅਸੀਂ ਲੋਕਲ ਬੋਡੀ ਮਿਨਿਸਟਰ ਨੂੰ ਵੀ ਮਿਲੇ ਆ, ਹਨਾ, ਦਫ਼ਤਰ ਗਏ ਆ, ਐਮਸੀ ਦੇ ਬਾਹਰ ਧਰਨੇ ਵੀ ਲਗਾਏ ਆ। ਸਾਡਾ ਇੱਕ ਸੰਘਰਸ਼ ਰਿਹਾ ਜਿਸ 'ਚ ਸਾਡੇ ਪ੍ਰਧਾਨ ਜੀ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ। ਗੱਲ ਇਹ ਹੈ ਕਿ ਐਨਓਸੀ ਦਾ ਇੱਕ ਜਿਹੜਾ ਗ੍ਰੈਨ- ਅਹ ਜਿਹੜੇ ਸਾਡੀ ਤਰੱਕੀ ਸੀ ਖਰੜ ਦੀ, ਮੋਹਾਲੀ ਦੀ, ਉਹ ਰੁਕੇ ਗਈ ਸੀ। ਕੋਈ ਪ੍ਰੋਜੈਕਟ ਪਾਸ ਹੀ ਨਹੀਂ ਹੋ ਰਿਹਾ ਸੀਗਾ। ਬਲਕਿ ਪ੍ਰੋਜੈਕਟ ਤਾਂ ਛੱਡੋ, ਕਿਸੇ ਨੇ ਆਪਣੀ ਪ੍ਰਾਪਰਟੀ ਪੁਰਾਣੀ ਵੇਚਣੀ ਵੀ ਹੁੰਦੀ ਸੀਗੀ ਨਾ, ਉਹਦੇ ਵਾਸਤੇ ਵੀ ਕੰਡੀਸ਼ਨ ਲੱਗ ਗਈ ਸੀਗੀ। ਕੰਡੀਸ਼ਨ ਇਹ ਸੀਗੀ, ਪੁਰਾਣੀ ਪ੍ਰਾਪਰਟੀ ਵੇਚਣ ਲਈ ਵੀ ਐਨਓਸੀ ਚਾਹੀਦੀ ਹੈ। ਜਿਹੜੀ ਦੋ ਹਜ਼ਾਰ ਸਤਾਰਾਂ, ਅਠਾਰਾਂ ਜਾਂ ਉੱਨੀ ਦੀ ਪ੍ਰਾਪਰਟੀ ਹੈ, ਉਸ ਟਾਈਮ ਐਨਓਸੀ ਦੀ ਲੋੜ ਨਹੀਂ ਪੈਂਦੀ ਸੀ, ਲੋਕੀ ਆਪਣੀ ਪ੍ਰਾਪਰਟੀ ਲੈ ਲੈਂਦੇ ਸੀਗੇ। ਅੱਜ ਦੇ ਟਾਈਮ 'ਚ ਲੋਕੀ ਪ੍ਰਾਪਰਟੀ ਤਾਂ ਲੈਂਦੇ ਆ ਤਾਂ ਕਿ ਇਨਵੈਸਟਮੈਂਟ ਕਰ ਸਕੀਏ, ਹਨਾ? ਤੇ ਜਦ ਇਨਵੈਸਟਮੈਂਟ ਦੇ ਟਾਈਮ ਹੁਣ ਕਿਸੇ ਦਾ ਵਿਆਹ ਆ ਗਿਆ, ਕਿਸੇ ਨੂੰ ਪੈਸੇ ਦੀ ਲੋੜ ਹੈ, ਉਹਨੇ ਬੱਚ- ਅਹ ਕਿਸੇ ਬਾਪ ਨੇ ਆਪਣੀ ਕੁੜੀ ਦੇ ਵਿਆਹ ਲਈ, ਬੱਚੇ ਦੇ ਵਿਆਹ ਲਈ, ਹਨਾ, ਫਲੈਟ ਵੇਚਣਾ ਹੈ, ਤਾਂ ਹੁਣ ਆ ਗਿਆ ਸੀਗਾ ਕਿ ਐਨਓਸੀ ਲੈ ਕੇ ਆਓ। ਐਨਓਸੀ ਹੁੰਦੀ ਨਹੀਂ ਸੀਗੀ, ਜਿਸ ਕਰਕੇ ਉਹ ਪ੍ਰਾਪਰਟੀ ਸੇਲ ਨਹੀਂ ਕਰ ਸਕਦਾ ਸੀ, ਨਾ ਰਜਿਸਟਰੀ ਹੁੰਦੀ ਸੀ, ਨਾ ਲੋਨ ਹੁੰਦੇ ਸੀ, ਕਿਉਂਕਿ ਬੈਂਕ ਨੇ ਵੀ ਬੜੀ ਕੰਡੀਸ਼ਨਾਂ ਲਗਾਤੀ ਸੀ। ਬੈਂਕ ਲੋਨ ਤਾਂ ਦਿੰਦਾ ਹੈ, ਉਹ ਪਹਿਲਾਂ ਕਹਿੰਦਾ ਕਿ ਹੁਣ ਨੋਨ ਆਬਜੈਕਸ਼ਨ ਸਰਟੀਫਿਕੇਟ ਸਾਨੂੰ ਦਿਓ, ਜਿਸ ਕਰਕੇ ਫੰਡਿੰਗ ਰੁਕ ਗਈ। ਹੁਣ ਨੱਬੇ ਪਰਸੈਂਟ ਲੋਕਾਂ ਨੇ ਬੈਂਕ ਤੋਂ ਫੰਡਿੰਗ ਲੈਣੀ ਹੁੰਦੀ ਸੀਗੀ ਤੇ ਇਸ ਕਰਕੇ ਸਾਡਾ ਪ੍ਰਾਪਰਟੀ ਦੀ ਮਾਰਕੀਟ ਨੂੰ ਬੜਾ ਬਹੁਤ ਬੜਾ ਝਟਕਾ ਲੱਗਿਆ ਸੀਗਾ।
ਤੇ ਜਿਹੜੇ ਹੁਣ ਪੰਜਾਬ ਤੋਂ ਬਾਹਰ ਜਾ ਰਹੇ ਤੇ ਡੀਲਰ, ਹੁਣ ਐਨਓਸੀ ਜਿਹੜੀ ਹੈ ਰੱਦ ਹੋ ਗਈ, ਉਹਦੇ ਨਾਲ ਕਿੰਨਾ ਕੁ ਤੁਹਾਡੀ ਮਾਰਕੀਟ ਨੂੰ ਫਰਕ ਪਵੇਗਾ?
ਜੀ ਸਰ, ਗੱਲ ਇਹ ਹੈ ਜੀ, ਜਿਹੜੇ ਪੰਜਾਬ ਤੋਂ ਬਾਹਰ ਡੀਲਰ ਕੀ ਬਿਲਡਰ ਵੀ ਬਾਹਰ ਪ੍ਰੋਜੈਕਟ ਚੱਕਣ ਲੱਗ ਗਏ ਸੀਗੇ। ਕੁਝ ਮੇਰੇ ਜਾਣਕਾਰ ਨੇ ਜਿਹੜੇ ਉਰੇ ਪੈਸੇ ਲਗਾਉਣ ਦੀ ਜਗ੍ਹਾ ਕਸੋ ਸ਼ਿਮਲੇ 'ਚ ਕਸੌਲੀ ਤੇ ਪ੍ਰੋਜੈਕਟ ਲੈ ਕੇ ਆ ਰਹੇ ਸੀਗੇ ਜਾਂ ਦਿੱਲੀ ਗੁੜਗਾਉਂ ਵਾਲੀ ਸਾਈਡ ਚਲੇ ਗਏ ਸੀਗੇ। ਉਹਨਾਂ ਨੇ ਖਰੜ 'ਚ ਇਨਵੈਸਟ ਕਰਨਾ ਹੀ ਬੰਦ ਕਰਤਾ ਸੀਗਾ, ਜਿਹਦੇ ਕਰਕੇ ਸਭ ਤੋਂ ਜ਼ਿਆਦਾ ਝਟਕਾ ਤਾਂ ਡੀਲਰਾਂ ਨੂੰ ਹੀ ਲੱਗਿਆ ਹੈ, ਬਿਲਡਰਾਂ ਨੂੰ ਹੀ ਲੱਗਿਆ, ਕਿਉਂਕਿ ਨਾ ਤਾਂ ਸਾਡੇ ਕੋਲ ਕੋਈ ਜ਼ਮੀਨ ਹੈ ਵਿਕਣ ਲਈ, ਨਾ ਅਸੀਂ ਕੁਝ ਵੇਚ ਸਕਦੇ, ਨਾ ਖਰੀਦ ਸਕਦੇ। ਰੈਵਨਿਊ ਸਰਕਾਰ ਨੂੰ ਜਾਣਾ ਸੀਗਾ, ਸਰਕਾਰ ਦਾ ਵੀ ਨੁਕਸਾਨ ਸੀਗਾ ਉਸ ਚੀਜ਼ 'ਚ।
ਰਾਹੁਲ ਜੀ, ਜਿਸ ਤਰ੍ਹਾਂ ਐਨਓਸੀ ਬੰਦ ਕੀਤੀ ਹੈ ਸਰਕਾਰ ਨੂੰ ਇੱਕ ਹੋਰ ਅਪੀਲ, ਜਿਹੜੀ ਇੱਕ B H K, ਦੋ B H K ਫਲੈਟਾਂ ਨੂੰ ਲੈ ਕੇ ਕੁਝ ਅਪੀਲ ਕਰਨੀ ਚਾਹੋਗੇ ਵੀ ਇਹ ਵੀ ਦੁਬਾਰਾ ਸ਼ੁਰੂ ਹੋਣੇ ਚਾਹੀਦੇ?
ਜੀ ਸਰ, ਗੱਲ ਐਨੀ ਕੁ ਹੈਗੀ, ਜਿਹੜੀ ਸਰਕਾਰ ਬੜੇ ਤਰੀਕੇ ਨਾਲ ਚੱਲ ਰਹੀ ਹੈ। ਹੁਣ ਉਹਨਾਂ ਨੇ ਜਿਹੜਾ ਡਿਸੀਜਨ ਲਿੱਤਾ ਹੈ, ਫਿਲਹਾਲ ਲਈ ਇੱਕ ਪੁਆਇੰਟ ਤੇ ਡਿਸੀਜਨ ਲਿੱਤਾ ਹੈ। ਹੁਣ ਅਗਲੀ ਹੈ ਜਿਹੜੀ ਚੀਜ਼ਾਂ, ਉਹ ਸਾ- ਸਾਡੀ ਖੁਦ ਦੀ ਮੀਟਿੰਗ ਹੋਏਗੀ, ਸਾਡੀ ਹਲੇ ਐਸੋਸੀਏਸ਼ਨ ਦੀ ਮੀਟਿੰਗ ਹੋਏਗੀ। ਪੰਕਜ ਜੀ ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਨਾਲ ਦੱਸਣਗੇ, ਕਿਉਂਕਿ ਉਹਨਾਂ ਦੀ।
ਮੈਂ ਦੱਸ ਦੇਖੋ ਸਰ, ਇੱਕ ਅਸੀਂ ਨਾ ਨਵੀਂ ਪਾਲਿਸੀ ਦਾ ਡਰਾਫਟ ਵੀ ਸਰਕਾਰ ਨੇ ਬਣਾਇਆ ਸੀਗਾ, ਜਿਹੜੀ ਕਿ ਆਪਾਂ ਨੂੰ ਮਤਲਬ ਇਹ ਸੀਗਾ ਕਿ ਜਿੰਨੇ ਵੀ ਲੋਕ ਇੱਕ ਬੈਡਰੂਮ, ਦੋ ਬੈਡਰੂਮ ਖਰੀਦਣਾ ਚਾਹੁੰਦੇ ਹੈਗੇ ਆ, ਉਹਦੇ ਵਾਸਤੇ ਜੀ ਪਲੱਸ ਟੂ ਤੇ ਰੋਕ ਲੱਗੀ ਸੀਗੀ। ਬਟ ਸਰਕਾਰ ਨੇ ਹੁਣ ਇੱਕ ਨਵੀਂ ਜਿਹੜੀ ਪਾਲਿਸੀ ਲੈ ਕੇ ਆ ਰਹੀ ਹੈਗੀ ਹੈ, ਉਹਦੇ ਵਿੱਚ ਵਨ ਬੈਡਰੂਮ ਫਲੈਟ ਜਿਹੜੇ ਹੈਗੇ ਆ ਉਹ ਨਹੀਂ ਬਣਾ ਪਾਏਂਗੇ, ਕਿਉਂਕਿ ਸਰਕਾਰ ਨੇ ਨਵੀਂ ਪਾਲਿਸੀ 'ਚ ਇਹ ਰੂਲ ਰੱਖਿਆ ਹੋਇਆ ਹੈ ਕਿ ਸੌ ਗਜ ਤੋਂ ਨੀਚੇ ਤੁਸੀਂ ਜਿਹੜਾ ਹੈਗਾ ਵੈ ਫਲੈਟ ਨਹੀਂ ਬਣਾ ਸਕਦੇ, ਠੀਕ ਹੈ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹ ਰਿਹਾ ਮੈਂ ਕਿ ਇਸ ਟਾਈਮ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹ ਰਿਹਾ ਮੈਂ ਕਿ ਜਿਹੜੀ ਨਵੀਂ ਹਾਊਸਿੰਗ ਪਾਲਿਸੀ ਆ ਰਹੀ ਹੈ, ਅਫੋਰਡੇਬਲ ਹਾਊਸਿੰਗ ਪਾਲਿਸੀ ਆ ਰਹੀ ਹੈ, ਉਹਦੇ ਵਿੱਚ ਇੱਕ B H K ਦੀ ਵੀ ਆਪਸ਼ਨ ਨੂੰ ਰੱਖਿਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਹੜੇ ਵੀਹ ਪੱਚੀ ਲੱਖ ਰੁਪਏ ਦੇ ਵਿੱਚ ਘਰ ਬਣਾਉਣਾ ਚਾਹੁੰਦੇ ਆ, ਜਿਨ੍ਹਾਂ ਕੋਲ ਲੱਖ ਦੋ ਲੱਖ ਰੁਪਏ ਆਮ ਆਦਮੀ ਨੇ, ਆਮ ਆਦਮੀ ਦੇ ਘਰ ਹੈਗੇ ਨੇ। ਇਹ ਆਮ ਆਦਮੀ ਦੀ ਹੀ ਸਰਕਾਰ ਹੈਗੀ ਹੈ। ਤੇ ਮੇਰੇ ਖਿਆਲ ਦੇ ਵਿੱਚ ਸਰਕਾਰ ਨੂੰ ਰਿਕੁਐਸਟ ਹੈ ਕਿ ਉਹਨਾਂ ਦੇ ਵਨ ਬੈਡਰੂਮ ਜਿਹੜੇ ਫਲੈਟ ਹੈਗੇ ਨੇ, ਉਹਨਾਂ ਵਾਸਤੇ ਵੀ ਜਿਹੜੀ ਨਵੀਂ ਹਾਊਸਿੰਗ ਪਾਲਿਸੀ ਆ ਰਹੀ ਹੈ, ਜਿਹਦੇ ਵਿੱਚ stilt plus two, stilt plus three, stilt plus four, ਮਤਲਬ ਨੀਚੇ ਪਾਰਕਿੰਗ, ਉੱਪਰ ਤਿੰਨ ਘਰ ਜਾਂ ਚਾਰ ਘਰ ਬਣਨ ਦਾ ਸਰਕਾਰ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ। ਉਹਦੇ ਵਿੱਚ ਵਨ ਬੈਡਰੂਮ ਦੇ ਜਿਹੜੇ ਫਲੈਟ ਹੈਗੇ ਨੇ, ਜਿਹੜੇ ਆਮ ਲੋਕਾਂ ਵਾਸਤੇ ਵੀਹ, ਪੱਚੀ, ਤੀਹ ਲੱਖ ਦੇ ਘਰ ਬਣ ਸਕਦੇ ਨੇ, ਔਰ ਖਰੜ, ਜੀਰਕਪੁਰ ਔਰ ਨਿਊ ਚੰਡੀਗੜ੍ਹ ਦੇ ਵਿੱਚ ਖਾਸ ਕਰ ਇੱਥੇ ਐਸੇ ਘਰਾਂ ਦੀ ਬਹੁਤ ਡਿਮਾਂਡ ਵੀ ਹੈਗੀ ਹੈ। ਔਰ ਪਿਛਲੇ ਕਾਫੀ ਸਾਲਾਂ ਤੋਂ ਜਿਹੜੀਆਂ ਪੁਰਾਣੀਆਂ ਗਵਰਨਮੈਂਟ ਸੀਗੀਆਂ, ਚਾਹੇ ਉਹ ਅਕਾਲੀ ਦਲ ਦੀ ਸੀਗੀ, ਚਾਹੇ ਉਹ ਕਾਂਗਰਸ ਦੀ ਸੀਗੀ, ਉਹਨਾਂ ਦੇ ਟਾਈਮ ਤੇ ਉਹ ਬਣਦੇ ਆ ਰਹੇ ਸੀਗੇ। ਤੇ ਅਸੀਂ ਸਰਕਾਰ ਤੋਂ ਇਹੀ ਰਿਕੁਐਸਟ ਕਰਦੇ ਹਾਂ ਕਿ ਉਹਦੀ ਵੀ ਪਾਲਿਸੀ ਦੇ ਵਿੱਚ ਉਹਨੂੰ ਵੀ ਸ਼ਾਮਿਲ ਕੀਤਾ ਜਾਵੇ।
ਦੇਖੋ ਜੀ, ਜਿਵੇਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਬੰਦਿਆਂ ਨੂੰ ਐਨਓਸੀ ਹਟਾਉਣ ਦੇ ਪਿੱਛੇ ਉਹਨਾਂ ਦੇ ਕਿਤੇ ਪੈਸਾ ਬਚਿਆ ਹੈ? ਐਨਓਸੀ ਨਾ ਮਿਲਣ ਕਰਕੇ, ਜਿਵੇਂ ਐਨਓਸੀ ਨਹੀਂ ਮਿਲਦੀ ਤਾਂ ਉਹਨਾਂ ਦਾ ਪੈਸਾ ਕਿਤੇ ਨਾ ਕਿਤੇ ਸੇਵ ਹੋਇਆ ਆਮ ਜਨਤਾ ਦਾ।
ਬਿਲਕੁਲ ਹੋਇਆ ਜੀ। ਦੇਖੋ ਜੀ, ਇਦਾਂ ਦੀਆਂ ਜਦੋਂ ਵੀ ਕੋਈ ਕੰਡੀਸ਼ਨਾਂ ਲੱਗਦੀਆਂ ਜੀ, ਉਹ ਕਿਤੇ ਨਾ ਕਿਤੇ ਕਰਪਸ਼ਨ ਨੂੰ ਬੜਾਵਾ ਦਿੰਦੀਆਂ ਨੇ। ਇਹ ਗੱਲ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ ਜੀ। ਜੇ ਆਪਾਂ ਹੁਣ ਜਿਵੇਂ ਪਿੱਛੇ ਆਰਕੀਟੈਕਟ ਦਾ ਵੀ ਇਸ਼ੂ ਸੀਗਾ ਕਿ ਉੱਥੇ ਵੀ ਆਰਕੀਟੈਕਟ ਨੂੰ ਵਿੱਚ ਇਨਵੋਲਵ ਕਰ ਲਿੱਤਾ ਸੀਗਾ ਵੀ ਉਹਦੇ ਥਰੂ ਜਿਹੜਾ ਵਾ ਮੈਪ ਡਾਇਰੈਕਟ ਕਸਟਮਰ ਨਹੀਂ ਜਾ ਕੇ ਅਪਲਾਈ ਕਰ ਸਕਦਾ ਐਮਸੀ ਦਫ਼ਤਰ ਦੇ ਵਿੱਚ। ਜਦੋਂ ਆਪਾਂ ਕੋਈ ਵੀ ਐਸੀ ਚੀਜ਼ ਨਵੀਂ ਲੈ ਕੇ ਆਵਾਂਗੇ ਜਿਹਦੇ ਨਾਲ ਆਮ ਜਨਤਾ ਨੂੰ ਕੋਈ ਕੰਡੀਸ਼ਨ ਲਗਾ ਦਿੱਤੀ ਜਾਵੇਗੀ, ਉਹ ਕੰਡੀਸ਼ਨ ਨੂੰ ਪੂਰੀ ਕਰਾਉਣ ਵਾਸਤੇ ਕਿਤੇ ਨਾ ਕਿਤੇ ਕਰਪਸ਼ਨ ਨੂੰ ਨਾਲ ਇਨਵੋਲਵਮੈਂਟ ਹੋ ਜਾਂਦੀ ਹੈ। ਤੇ ਮੇਰੇ ਖਿਆਲ 'ਚ ਇਸ ਕਦਮ ਦੇ ਨਾਲ ਕਰਪਸ਼ਨ ਵੀ ਘਟੇਗਾ ਔਰ ਸਰਕਾਰ ਦੀ ਇਮੇਜ ਵੀ ਇਹਦੇ ਨਾਲ ਥੋੜੀ ਜਿਹੀ ਸੁਧਰੇਗੀ।
ਤੁਸੀਂ ਦੇਖੀਆਂ ਤਸਵੀਰਾਂ ਕਿ ਪੰਜਾਬ ਐਂਡ ਬਿਲਡਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਪ੍ਰਾਪਰਟੀ ਦੇ ਜੋ ਪੰਕਜ ਸੂਦ ਜੀ ਤੇ ਰਾਹੁਲ ਮਨਚੰਦਾ ਜੀ ਵਾਈਸ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਸਰਕਾਰ ਦਾ ਜਿੱਥੇ ਧੰਨਵਾਦ ਕੀਤਾ ਗਿਆ, ਉੱਥੇ ਹੀ ਲੱਡੂ ਵੰਡ ਕੇ ਜਿਹੜੀ ਆ ਖੁਸ਼ੀ ਮਨਾਈ ਗਈ। ਉਹਨਾਂ ਨੇ ਕਿਹਾ ਕਿ ਐਨਓਸੀ ਦੀ ਕੰਡੀਸ਼ਨ ਜਿਹੜੀ ਆ ਖਤਮ ਕਰਨ ਦੇ ਨਾਲ ਜਿੱਥੇ ਹੀ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਖਤਮ ਹੋਵੇਗਾ, ਉੱਥੇ ਹੀ ਜਿਹੜਾ ਹੈ ਸਾਡਾ ਕਾਰੋਬਾਰ ਵੀ ਵਧੇਗਾ, ਕਿਉਂਕਿ ਪੰਜਾਬ ਦੇ ਜਿਹੜੇ ਬਿਲਡਰ ਨੇ, ਪ੍ਰਾਪਰਟੀ ਦਾ ਕੰਮ ਕਰਦੇ ਨੇ, ਉਹ ਪੰਜਾਬ ਨੂੰ ਛੱਡ ਕੇ ਜਿਹੜੇ ਨੇ ਹੋਰ ਸੂਬਿਆਂ ਵਿੱਚ ਜਿਹੜੇ ਨੇ ਆਪਣੇ ਪ੍ਰੋਜੈਕਟ ਲਾਣੇ ਸ਼ੁਰੂ ਕਰ ਦਿੱਤੇ ਸੀ। ਪਰ ਇਹ ਕੰਡੀਸ਼ਨ ਖਤਮ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਹੈ ਫਾਇਦਾ ਹੋਇਆ ਹੈ ਤੇ ਰੈਵਨਿਊ ਵੀ ਜਿਹੜਾ ਹੈ ਸਰਕਾਰ ਨੂੰ ਵਧੇਗਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਹੋਰ ਜਿਹੜੀ ਮੰਗ ਕੀਤੀ ਹੈ ਕਿ ਜਿਸ ਤਰ੍ਹਾਂ ਐਨਓਸੀ ਦੀ ਕੰਡੀਸ਼ਨ ਜਿਹੜੀ ਹੈ ਖਤਮ ਕੀਤੀ ਹੈ, ਉੱਥੇ ਦੇ ਉਸੇ ਤਰ੍ਹਾਂ ਜਿਹੜੀ ਨਵੀਂ ਇਹਨਾਂ ਦੀ ਪਾਲਿਸੀ ਲੈ ਕੇ ਆ ਰਹੇ ਨੇ, ਉਹਦੇ ਮੈਂ ਵਨ ਬੀ ਐਚ ਕੇ ਤੇ ਟੂ ਬੀ ਐਚ ਕੇ ਫਲੈਟਾਂ ਨੂੰ ਵੀ ਜਿਹੜੀ ਹੈ ਮਨਜ਼ੂਰੀ ਦਿੱਤੀ ਜਾਵੇ, ਕਿਉਂਕਿ ਆਮ ਤੇ ਗਰੀਬ ਲੋਕ ਵੀ ਜਿਹੜਾ ਹੈ ਉਹ ਛੋਟਾ ਘਰ ਲੈ ਸਕਦਾ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਐਨਓਸੀ ਦੀ ਕੰਡੀਸ਼ਨ ਖਤਮ ਕੀਤੀ ਹੈ, ਕਿਆ ਉਹ one B H K, two B H K flat ਨੂੰ ਮਨਜ਼ੂਰੀ ਦੇਵੇਗੀ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।